ਜੇਕਰ ਪੰਥਕ ਸਿਆਸਤ ਦੀ ਪੰਜਾਬ 'ਚ ਗੱਲ ਕਰੀਏ, ਇੱਕ ਪਾਸੇ SGPC ਮੈਂਬਰਾਂ ਦੀ ਬੈਠਕ ਹੈ ਨਾ, ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਸ਼੍ਰੋਮਣੀ ਕਮੇਟੀ ਦੇ ਮੈਂਬਰ ਚੰਡੀਗੜ੍ਹ 'ਚ ਇਕੱਤਰ ਹੋਏ। ਵੈਸੇ ਤਾਂ ਸ਼੍ਰੋਮਣੀ ਕਮੇਟੀ ਚੋਣਾਂ ਦੇ ਲਈ ਜੋ ਵੋਟਰ ਸੂਚੀਆਂ 'ਚ ਗੜਬੜ ਘੁਟਾਲਾ ਹੈ, ਉਹ 'ਚ ਕੁਝ ਨਾਮ ਅਜਿਹੇ ਪਾਏ ਗਏ ਨੇ ਜਿਹਦੇ ਨਾਲ ਜਿਹੜੇ ਸਿੱਖ ਭਾਈਚਾਰੇ ਨਾਲ ਸੰਬੰਧਿਤ ਨਹੀਂ ਹੈਗੇ, SGPC ਦੇ ਨਿਯਮਾਂ ਦੇ ਅਨੁਸਾਰ ਉਹ ਵੋਟਰ ਨਹੀਂ ਬਣ ਸਕਦੇ, ਉਹ ਨਾਮ ਨੇ ਜਿਨ੍ਹਾਂ ਨੂੰ ਇਤਰਾਜ਼ ਦੇ ਹਵਾਲੇ ਨਾਲ ਜ਼ਿਲ੍ਹਾ ਪੱਧਰ ਤੇ, ਬਲਾਕ ਪੱਧਰ ਤੇ ਸਾਰੇ ਮੈਂਬਰ ਆਪਣੀ ਆਪਣੀ ਰਿਪੋਰਟਾਂ ਲੈ ਕੇ ਆਏ, ਤੱਥ ਸਾਹਮਣੇ ਰੱਖੇ। ਉਹਨਾਂ ਨੂੰ ਲੈ ਕੇ ਹੁਣ ਗੁਰਦੁਆਰਾ ਚੋਣ ਕਮਿਸ਼ਨ ਕੋਲ ਪਹੁੰਚ ਅਪਰੋਚ ਕਰਕੇ ਉਹਨਾਂ ਨੂੰ ਦਰੁਸਤ ਕਰਾਉਣ ਵਾਲੀ ਪ੍ਰਕਿਰਿਆ, ਕਿਉਂਕਿ ਕੱਲ੍ਹ ਨੂੰ ਇਤਰਾਜ਼ ਦਰਜ ਕਰਾਉਣ ਦਾ ਆਖਰੀ ਦਿਨ ਹੈ। ਉਹਦੇ ਨਾਲ ਨਾਲ ਜਿਹੜੀ ਮੈਂਬਰਸ਼ਿਪ ਮੁਹਿੰਮ ਵਿੱਢੀ ਹੈ, ਉਹਦੇ ਲਈ ਵੀ ਕੰਮ ਚੱਲ ਰਿਹਾ, ਉਹਦੇ ਲਈ ਵੀ ਇਹ ਮੈਂਬਰ ਸੱਦੇ ਗਏ ਨੇ। ਦੂਸਰੇ ਪਾਸੇ ਸੁਧਾਰ ਲਹਿਰ ਵਾਲੀ ਧਿਰ ਆਪਣੇ ਪੱਧਰ ਤੇ ਬੈਠਕ ਦਰ ਬੈਠਕਾਂ ਕਰ ਰਹੀ ਹੈ ਤੇ ਆਉਂਦੇ ਸਮੇਂ 'ਚ ਨਵੀਂ ਪਾਰਟੀ ਨਵੇਂ ਰੂਪ 'ਚ ਤੁਹਾਨੂੰ ਸਾਹਮਣੇ ਵੀ ਆ ਸਕਦੀ ਹੈ, ਇੱਕ ਹੋਰ ਅਕਾਲੀ ਦਲ ਸਾਹਮਣੇ ਆਉਣ ਦੀ ਤਿਆਰੀ ਦੇ ਵਿੱਚ ਵੀ ਹੈ। ਇੱਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸੰਬੰਧਿਤ ਮੈਂਬਰ ਹੀ ਜਿਹੜੇ ਵਰਕਿੰਗ ਕਮੇਟੀ ਦੇ ਵਿੱਚ ਵੀ ਨਜ਼ਰ ਆਉਂਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹ ਮੈਂਬਰ ਜਥੇਦਾਰ ਸਾਹਿਬ ਕੋਲ ਪਹੁੰਚ ਕਰ ਰਹੇ ਨੇ ਜਿਹੜੇ ਬਾਦਲ ਧਿਰ ਨਾਲ ਸੰਬੰਧਿਤ ਨਹੀਂ ਹੈਗੇ। ਪਰ ਬਿਲਕੁਲ ਜੀ, ਵਿਰੋਧੀ ਧਿਰ ਨਾਲ ਸੰਬੰਧਿਤ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਵੱਲੋਂ ਜਥੇਦਾਰ ਸਾਹਿਬ ਨੂੰ ਯਾਦ ਪੱਤਰ ਸੌਂਪਿਆ ਗਿਆ। ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੇ ਮੈਂਬਰ ਨੇ ਜੀ ਜਸਵੰਤ ਸਿੰਘ ਪੁੜੈਣ ਤੇ ਹੋਰ ਮੈਂਬਰ ਅੱਜ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਕੋਲ ਗਏ। ਜਥੇਦਾਰ ਗਿਆਨੀ ਰਘੁਵੀਰ ਸਿੰਘ ਨੂੰ ਇੱਕ ਮੰਗ ਪੱਤਰ ਸੌਂਪਿਆ ਕਿ ਜਥੇਦਾਰ ਸਾਹਿਬ, ਤੁਸੀਂ 2 ਦਸੰਬਰ ਨੂੰ ਜਿਹੜੇ ਹੁਕਮਨਾਮੇ ਪੜ੍ਹੇ ਸੀ, ਜੋ ਫੈਸਲੇ ਸੁਣਾਏ ਸੀ, ਉਹਨਾਂ ਦੀ ਤਾਮੀਲ ਨਹੀਂ ਹੋ ਰਹੀ, ਉਹਨਾਂ ਨੂੰ ਪ੍ਰਮਾਣਿਤ ਤੌਰ ਦੇ ਉੱਤੇ ਲਾਗੂ ਨਹੀਂ ਕੀਤਾ ਜਾ ਰਿਹਾ। ਇਸ ਲਈ ਅਸੀਂ ਤੁਹਾਨੂੰ ਯਾਦ ਪੱਤਰ ਦੇਣ ਆਏ ਹਾਂ, ਅਸੀਂ ਤੁਹਾਨੂੰ ਬੇਨਤੀ ਪੱਤਰ ਦੇਣ ਆਏ ਹਾਂ, ਅਸੀਂ ਤੁਹਾਨੂੰ ਆਖਣ ਆਏ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਇਹਨਾਂ ਹੁਕਮਨਾਮਿਆਂ ਨੂੰ ਲਾਗੂ ਕਰਾਉਣ ਲਈ ਤੁਸੀਂ ਅਕਾਲੀ ਦਲ ਬਾਦਲ ਧਿਰ ਨੂੰ ਆਦੇਸ਼ ਮੁੜ ਕੇ ਜਾਰੀ ਕਰੋ। ਸੋ ਇਹਦੇ ਲਈ ਬਕਾਇਦਾ ਤੌਰ ਤੇ ਜਸਵੰਤ ਸਿੰਘ ਪੁੜੈਣ ਤੇ ਉਹ ਮੈਂਬਰ ਗਏ ਨੇ। ਇੱਕ ਪਾਸੇ ਬਾਦਲ ਧਿਰ ਆਪਣੀ ਮੈਂਬਰਸ਼ਿਪ ਮੁਹਿੰਮ ਅਗਾਂਹ ਵਧਾ ਚੁੱਕੀ ਆ, ਦੂਸਰੇ ਪਾਸੇ ਧਾਮੀ ਹੋਰੀ 7 ਮੈਂਬਰੀ ਕਮੇਟੀ ਨੂੰ ਲੈ ਕੇ ਦੁਵਿਧਾ 'ਚ ਨੇ, ਤੀਸਰੇ ਪਾਸੇ ਵਡਾਲਾ ਵਾਲੀ ਧਿਰ ਹੁਣ ਆਪਣੇ ਦਮ ਦੇ ਉੱਤੇ ਨਵੀਂ ਪਾਰਟੀ ਦੀ ਗਠਨ ਦੀ ਤਿਆਰੀ 'ਚ ਹੈ ਤੇ ਇੱਧਰ SGPC member ਇੱਕ ਵਾਰ ਫਿਰ ਜਥੇਦਾਰ ਸਾਹਿਬ ਕੋਲ ਸ਼ਿਕਾਇਤ ਲੈ ਕੇ ਗਏ ਨੇ ਕਿ ਇਹ ਜੀ ਇਹ ਤਾਂ ਹੁਕਮਨਾਮੇ ਤੋਂ ਭਗੌੜੇ ਹੋ ਗਏ, ਉਹਨਾਂ ਨੂੰ ਹੁਕਮਨਾਮੇ ਮਨਾਓ, ਲਾਗੂ ਕਰਾਓ, ਨਹੀਂ ਤਾਂ ਫਿਰ ਤਲਬ ਕਰਕੇ ਅਗਲੀ ਕਾਰਵਾਈ ਵਿੱਢੋ। ਸੋ ਪੰਥਕ ਸਿਆਸਤ ਦੇ ਵਿੱਚ ਖਾਸਾ ਉਲਟ ਫੇਰ, ਖਾਸੀ ਜਦੋਜਹਿਦ, ਖਾਸੀ ਰਸਾਕਸੀ ਅਜੇ ਵੀ ਬਰਕਰਾਰ ਹੈ।